ਗਰਮੀ ਬੜੀ ਬਾਹਰ ਤੇ।
ਆ ਗਈ ਭਾਬੀ?
ਹਾਂ, ਆ ਗਈ ਆ।
ਆ ਜਾ, ਬਹਿ ਜਾ ਫਿਰ।
ਬਹਿ ਜੰਨੀ ਆ। ਸਮਨ, ਪਾਣੀ ਦਾ ਗਲਾਸ ਲਿਆ ਦੇ।
ਮੈਂ ਲਿਆ ਦਿੰਦੀ ਪਾਣੀ ਤੁਹਾਨੂੰ।
ਬੜੀ ਗਰਮੀ ਆ ਬਾਹਰ ਤੇ।
ਹਾਂ, ਪਾਣੀ ਲੈ ਕੇ ਆਉਂਦੀ। ਪਾਣੀ ਲਿਆਉਂਦੀ। ਆ ਲੈ ਭਾਬੀ ਪਾਣੀ। ਭਾਬੀ, ਤੁਸੀਂ ਤੇ ਸਵੇਰੇ ਕਿਸੇ ਨੂੰ ਦੱਸ ਕੇ ਹੀ ਨਹੀਂ ਗਏ।
ਮੈਂ ਤੇਰੇ ਵੀਰ ਨੂੰ ਦੱਸ ਕੇ ਗਈ ਹਾਂ।
ਤੇ ਮੰਮੀ ਨੂੰ ਵੀ ਨਹੀਂ ਦੱਸ ਕੇ ਗਏ, ਭਾਬੀ ਕਹਿਣ ਡਈ ਸੀ।
ਮੰਮੀ ਮੰਮੀ ਨੂੰ ਮੈਂ ਮਿਲ ਕੇ ਗਈ ਸੀ, ਦੱਸ ਕੇ ਗਈ ਵੀ ਮੈਂ ਚੱਲੀ ਆ।
ਅੱਛਾ।
ਆਹੋ।
ਤੇ ਉਹ ਫਿਰ ਭਾਬੀ ਐਵੇਂ ਡੇ ਸੀ ਬੋਲਣ?
ਪਤਾ ਹੀ ਨਹੀਂ, ਭਾਬੀ ਨੇ ਪਿਛਲੀ ਵਾਰੀ ਵੀ ਬਹਾਨਾ ਬਣਾ ਲਿਆ ਸੀ ਸਿਰ ਪੀੜ ਦਾ।
ਅੱਛਾ, ਤੇ ਫਿਰ ਤੁਸੀਂ ਤਾਂ ਹੀ ਨਹੀਂ ਦੱਸ ਕੇ ਗਏ ਕਿ ਕਿਤੇ ਭਾਬੀ ਐਰਕੀ ਫੇਰ ਨਾ ਕੋਈ ਲਾ ਲੇ ਵੀ ਮੈਂ ਜਾਣ ਨਹੀਂ ਦੇਣਾ।
ਹੋਰ ਮੈਂ ਕਿਹਾ ਵੀ ਮੈਂ ਤੜਕੇ ਤੜਕੇ ਜਾ ਕੇ ਠੰਡੇ ਠੰਡੇ ਹੋ ਕੇ ਆਉਣਾ, ਪਰ ਫਿਰ ਵੀ ਗਰਮੀ ਬੜੀ ਬਾਹਰ।
ਤੇ ਫਿਰ ਪੇਕੇ ਪਰਿਵਾਰ ਤੇ ਸਭ ਠੀਕ ਠਾਕ ਆ?
ਹਾਂ, ਸਭ ਠੀਕ ਠਾਕ ਆ।
ਤੇ ਮੰਮੀ ਤੁਹਾਡੀ ਦਾ ਕੀ ਹਾਲ ਆ?
ਮੰਮੀ ਵੀ ਠੀਕ ਆ, ਵਧੀਆ।
ਅੱਛਾ।
ਹਾਂ।
ਤੇ ਮਗਰੋਂ ਸਾਰਾ ਕੰਮ ਸਾਨੂੰ ਕਰਨਾ ਪਿਆ।
ਤੇ ਕੋਈ ਨੀ ਸਮਨ, ਜਦੋਂ ਉਹ ਜਾਂਦੀ, ਕੁਲਦੀਪ ਜਾਂਦੀ, ਤੇ ਮੈਂ ਵੀ ਤੇ ਕਰਦੀ ਆ ਮਗਰੋਂ।
ਉਹ ਤੇ ਠੀਕ ਹੈ ਭਾਬੀ, ਪਰ ਫਿਰ ਵੀ ਤੁਸੀਂ ਦੱਸਦੇ ਤੇ ਅਸੀਂ ਟਾਈਮ ਨਾਲ ਕੰਮ ਨਿਬੇੜ ਲੈਣਾ ਸੀ। ਉੱਤੋਂ ਗੋਡੇ ਗੋਡੇ ਧੁੱਪ ਚੜ ਗਈ ਤੇ ਮੈਂ ਬਾਹਰ ਡਈ ਹਾਂ, ਮੈਂ ਚੱਲ ਆਪੇ ਭਾਬੀਆਂ ਨੇ ਕੰਮ ਕਰ ਹੀ ਲੈਣਾ। ਤੇ ਉਦੋਂ ਕੁਲਦੀਪ ਮੇਰੇ ਕੋਲ ਆਈ ਭਾਬੀ, ਕਹਿੰਦੇ ਵੀ ਆ ਰਲ ਮਿਲ ਕੇ ਕੰਮ ਕਰੀਏ, ਧੁੱਪ ਬੜੀ ਚੜ ਗਈ। ਫਿਰ ਮੈਨੂੰ ਪਤਾ ਲੱਗਾ ਕਿ ਤੁਸੀਂ ਪੇਕੇ ਗਏ ਹੋ।
ਆ ਤੇ ਮੈਂ ਵੀਰ ਤੇਰੇ ਨੂੰ ਮੰਮੀ ਨੂੰ ਦੱਸ ਕੇ ਗਈ ਵੀ ਮੈਂ ਸ਼ਾਮਾਂ ਨੂੰ ਮੋੜ ਆਵਾਂਗੀ।
ਅੱਛਾ, ਤੇ ਕਾਹਤੇ ਬੱਸ ਤੇ ਗਏ ਫਿਰ?
ਹਾਂ, ਬੱਸ ਤੇ ਗਈ ਹਾਂ।
ਤੇ ਫਿਰ ਕਹਿਣਾ ਸੀ ਤੁਹਾਡਾ ਵੀਰ ਛੱਡ ਜਾਂਦਾ।
ਵੀਰ ਤੇ ਮੈਨੂੰ ਆਪ ਨਹੀਂ ਮਿਲਿਆ।
ਕਿਉਂ?
ਉਹ ਪਹਿਲਾਂ ਸਕੂਲ ਗਿਆ ਸੀ, 3 ਵਜੇ ਉਹਨੂੰ ਸਕੂਲੋਂ ਛੁੱਟੀ ਹੋਣੀ ਸੀ, ਫਿਰ ਉਹ ਨਾਲ ਟਿਊਸ਼ਨ ਪੜ੍ਹਦਾ ਏ, ਟਿਊਸ਼ਨ ਪੜ੍ਹ ਕੇ ਫਿਰ ਉਹਨੇ 6 ਵਜੇ ਘਰ ਆਉਣਾ ਸੀ। ਤੇ ਮੈਂ ਫਿਰ ਛੇਤੀ ਛੇਤੀ ਮੰਮੀ ਨੂੰ ਮਿਲ ਕੇ ਤੇ ਮੁੜ ਕੇ ਮੈਂ ਬੱਸ ਲੇਟ ਹੋਈ ਨਹੀਂ ਮੇਰੀ, 5 ਵਜੇ ਆਖਰੀ ਬੱਸ ਆਉਂਦੀ।
ਅੱਛਾ।
ਆਹੋ, ਤੇ ਉਹ ਫਿਰ ਮੈਂ ਬੱਸੇ ਚੜੀ ਤੇ ਫਿਰ ਮੈਂ ਆ ਗਈ, ਵੀਰ ਤੇ ਮੈਨੂੰ ਆਪ ਨੀ ਮਿਲਿਆ।
ਤੁਸੀਂ ਆਪਣੀ ਮੰਮੀ ਨੂੰ ਪੁੱਛ ਕੇ ਜਾਣਾ ਸੀ।
ਮੰਮੀ ਨੂੰ ਪੁੱਛਣਾ ਕੀ, ਮੰਮੀ ਨੂੰ ਫੋਨ ਲਾਇਆ ਸੀ, ਮੰਮੀ ਨੇ ਚੁੱਕਿਆ ਨਹੀਂ।
ਤੇ ਫਿਰ ਤੁਸੀਂ ਏਦਾਂ ਹੀ ਚਲ ਗਏ ਹਨਾ?
ਹਾਂ, ਫਿਰ ਮੈਂ ਕਿਹਾ ਚੱਲ ਹੋ ਆਵਾਂ, ਰੱਖੜੀ ਲੰਘਦੀ ਜਾਣੀ, ਮੈਂ ਵੀਰ ਨੂੰ ਰੱਖੜੀ ਬੰਨ੍ਹਣ ਜਾਣਾ।
ਅੱਛਾ, ਠੀਕ ਆ।
ਹਾਂ।
ਤੇ ਫਿਰ ਹੁਣ ਕਰ ਲਓ ਕੰਮ ਕੁਮ ਕੋਈ, ਕੱਪੜੇ ਚੇਂਜ ਕਰ ਲਓ। ਤੇ ਕੰਮ ਸਾਰਾ ਪਿਆ ਸ਼ਾਮ ਦਾ, ਦੂਜੀ ਭਾਬੀ ਨੇ ਵੀ ਨਹੀਂ ਹੱਥ ਲਾਇਆ ਵੀ ਮੈਂ ਸਵੇਰੇ ਸਾਰਾ ਕੀਤਾ ਸੀ, ਤੇ ਆਪੇ ਹੁਣ ਉਹ ਸ਼ਾਮਾਂ ਨੂੰ ਆਣ ਕੇ ਕਰੇਗੀ ਸਾਰਾ ਕੰਮ।
ਆਹੋ, ਚੱਲ ਠੀਕ ਆ, ਫਿਰ ਮੈਂ ਕਰਦੀ ਆ।
ਹਾਂ, ਜਾਓ।
ਚੱਲ ਠੀਕ ਆ ਫਿਰ।
ਇਹਨੇ ਬੜੇ ਝੋਲੇ ਫੜੇ ਆ, ਆਪਣੀ ਮੰਮੀ ਕੋਲੋਂ ਸੂਟ ਲਿਆਂਦਾ ਹੋਣਾ ਆ। ਪਿਛਲੀ ਵਾਰੀ ਵੀ ਲਿਆਂਦਾ ਸੀ ਤੇ ਬੜਾ ਸੋਹਣਾ ਸੀ, ਉਹ ਮੈਂ ਰੱਖ ਲਿਆ ਸੀ। ਤੇ ਜੇ ਐਰਕੀ ਵਿਖਾਏਗੀ ਨਾ, ਫੇਰ ਮੈਂ ਕਲਟੂ ਕਰ ਜਾਣਾ।
ਮੈਨੂੰ ਆਂਦੀ ਆਉਂਦਿਆਂ ਹੀ ਉੱਠ ਕੇ ਤੇ ਕੰਮ ਕੁੰਮ ਕਰ ਲਾ, ਗਰਮੀ ਤੇ ਗੋਡੇ ਗੋਡੇ ਆ, ਥੱਕੀ ਮੈਂ ਆਈ ਆ, ਗੋਡੇ ਗੋਡੇ ਭਾਂਡਿਆਂ ਦੀ ਭੰਡੀਰ ਰਸੋਈ ਭਰੀ ਇਹਨਾਂ ਨੇ, ਕੰਮ ਕਰ ਲਾ, ਕੰਮ ਕਰ ਲਾ। ਦੋ ਜਾਣੀਆਂ ਤਿੰਨ ਜਾਣੀਆਂ ਹੈਗੀਆਂ ਸੀ, ਇਹ ਕੰਮ ਵੀ ਨੀ ਰਲ ਮਿਲ ਕੇ ਕਰ ਸਕੀਆਂ, ਸਾਰਾ ਕੰਮ ਮੇਰੇ ਸਿਰ ਤੇ ਸੁੱਟ ਛੱਡਦੀਆਂ।
ਹਾਂਜੀ, ਆ ਗਏ ਯਾਰ?
ਹਾਂਜੀ।
ਤੇ ਲੇਟ ਇੰਨੀ ਹੋ ਗਈ?
ਲੇਟ ਫਿਰ ਬੱਸ ਨੇ ਜਿੰਨੇ ਵਜੇ ਆਉਣਾ ਸੀ, ਹੁਣ ਆਖਰੀ ਬੱਸ ਤੇ ਆਈ ਮੈਂ।
ਤੇ ਥੋੜਾ ਟਾਈਮ ਨਾਲ ਆ ਜਾਂਦੀ, ਉਹ ਤੈਨੂੰ ਪਤਾ ਨਹੀਂ ਵੀ ਘਰ ਧਾਰਾ ਲੋਕਿਆਂ ਨੂੰ ਕਿੰਨਾ ਲੇਟ ਹੋ ਗਈ ਹੈ। ਕਦੋਂ ਕਦੇ ਆਈ?
ਅਜੇ ਤੇ ਆਈ ਆ, ਤੇ ਪਾਣੀ ਪੀਤਾ।
ਅੱਛਾ ਅੱਛਾ, ਤੇ ਕੀ ਕਿੱਦਾਂ ਫਿਰ ਗੱਲਬਾਤ ਕੀਤੀ ਕੋਈ?
ਨਾ, ਮੈਂ ਨਹੀਂ ਕੀਤੀ ਕੋਈ ਵੀ ਗੱਲਬਾਤ।
ਮੇਰਾ ਭਰਾ?
ਨਹੀਂ, ਭਰਾ ਸਕੂਲੇ ਗਿਆ ਸੀ।
ਤੇ ਮੰਮੀ?
ਮੰਮੀ ਮਿਲੇ ਹਨ।
ਮੰਮੀ ਨਾਲ ਕੀਤੀ ਕੋਈ ਗੱਲਬਾਤ ਕਿ ਨਹੀਂ ਕੀਤੀ?
ਨਹੀਂ ਨਹੀਂ, ਮੈਂ ਨਹੀਂ ਕੀਤੀ ਕੋਈ ਵੀ।
ਤੇ ਪੁੱਛਣਾ ਤਾਂ ਸਹੀ ਕੀ ਜਾਂਦੀ, ਗੱਲਾਂ ਬਾਤਾਂ ਤੋਂ ਪਤਾ ਲੱਗ ਹੀ ਜਾਣਾ ਸੀ ਕਿੱਦਾਂ ਕਰਦੀ ਆ।
ਨਹੀਂ, ਮੈਂ ਕੀਤੀ ਨਹੀਂ ਕੋਈ ਵੀ, ਤੇ ਪੁੱਛਣਾ ਕੀ।
ਤੂੰ ਆਪਣੇ ਪੁੱਤ ਦਾ ਕੁਛ ਸੋਚਣਾ ਸੀ ਨਾ, ਵੀ ਤੈਨੂੰ ਪਤਾ ਫਿਰ ਚਾਰ ਛਿੱਲੜਾਂ ਆਈਆਂ, ਮੈਂ ਲੋਕਾਂ ਦੇ ਹੱਥ ਜ਼ਰੂਰ ਦੇਣੀ ਆ। ਕੋਈ ਆਪਣੇ ਮੁੰਡੇ ਦਾ ਸੋਚ ਲਾ ਵੀ ਜੇ ਕੁਛ ਉਹਦਾ ਬਣ ਜੂ, ਤੇਰੇ ਮੁੰਡੇ ਦੇ ਨਾਂ ਹੋ ਜਾਊਗੀ ਜਾਇਦਾਦ ਤੇ ਚੰਗਾ ਹੀ ਆ, ਵੀ ਪੁੱਤਾਂ ਬਦਲੇ ਤੇ ਮਾਵਾਂ ਮਰਦੀਆਂ, ਵੀ ਜੋ ਹੋ ਜੇ ਮੇਰੇ ਪੁੱਤ ਦਾ ਹੀ ਹੋਵੇ।
ਮੁੰਡੇ ਦੀ ਜਾਇਦਾਦ ਪਿਓ ਤੁਹਾਡੀ ਜਾਇਦਾਦ ਮੁੰਡੇ ਨੇ ਲੈਣੀ ਏ। ਤੁਸੀਂ ਘੜੀ ਮੁੜੀ ਉਹੋ ਗੱਲ, ਘੜੀ ਮੁੜੀ ਉਹੋ ਗੱਲ। ਜੇ ਤੁਹਾਡੇ ਕੋਲ ਇੰਨੀ ਜਾਇਦਾਦ ਤੇ ਉਹ ਵੀ ਮੁੰਡੇ ਦੀ ਏ।
ਤੇ ਜਿਹੜੀ ਉਹ ਆ ਤੇ ਉਹ ਕਿੱਥੇ ਜਾਣੀ ਆ? ਉਹ ਵੀ ਉਦਾਂ ਹੀ ਲੋਕਾਂ ਨੇ ਲੈ ਜਾਣੀ ਆ।
ਕੋਈ ਲੋਕੀ ਨਹੀਂ ਖੜਦੇ।
ਖੜਦੇ ਤੇ ਹੁਣ ਤਾਂ ਲਾਂਦਾ ਬੰਦਾ ਕਰ, ਖੜਦੇ ਕਿਉਂ ਨਹੀਂ? ਖੜਨੀ ਆ ਅਕਸਰ ਕਿਸੇ ਨਾਲ।
ਨਾ ਨਾ, ਨਹੀਂ ਖੜਦੇ ਕੋਈ ਵੀ।
ਤੂੰ ਮਾੜੀ ਜੀ ਮੰਮੀ ਦੇ ਕੰਨਾਂ ਥਾਣੀ ਕੱਢ ਛੱਡਦੀ ਆ।
ਕੋਈ ਨੀ, ਜਦੋਂ ਕਿਤੇ ਜਾਵਾਂਗੀ ਫੇਰ ਕਿਤੇ ਕੱਢ ਲਾਂਗੇ।
ਠੀਕ ਆ, ਚੱਲ ਫਿਰ ਪੀ ਲਈ ਚਾਹ ਚੁੱਕ ਨਹੀਂ?
ਨਹੀਂ, ਅਜੇ ਨਹੀਂ ਪੀਤੀ ਚਾਹ ਚੂ।
ਚੱਲ ਪੀ ਤੇ ਫਿਰ ਕੱਢੀਏ ਧਾਰਾਂ ਧੁਰਾਂ, ਡੰਗਰਾਂ ਵੱਲ ਚੱਲੀਏ। ਅੱਜ ਸਵੇਰ ਦੀ ਬੱਤੀ ਵੀ ਨਹੀਂ ਆਈ, ਗਰਮੀ ਬੜੀ ਆ। ਚੱਲ ਠੀਕ ਹੈ, ਧਾਰਾਂ ਕੱਢਣ ਲਈ ਆ ਜਾ ਚਾਹ ਚੁ ਪੀ ਕੇ। ਤੇ ਜੇ ਗੱਲ ਸੁਣ ਲਾ ਮੇਰੀ, ਜੇ ਮੰਨੀ ਨਾ ਨਾ ਮੇਰੀ ਤੇ ਫਿਰ ਜੀਣ ਤੈਨੂੰ ਨਹੀਂ ਦਿੰਦਾ ਮੈਂ। ਕਿਹੜੀਆਂ ਬਦਲਣੀਆਂ?
ਭਾਵੇਂ ਮਰਨੋਂ ਮਰ ਜਾ, ਉਥੋਂ ਦੀ ਜਾਇਦਾਦ ਨਹੀਂ ਇਹਨੂੰ ਮੈਂ ਲਿਆ ਕੇ ਦੇਣੀ। ਕਿੱਡਾ ਇਹ ਲਾਲਚੀ ਬੰਦਾ ਹੈ, ਕਿੱਡਾ ਇਹ ਲਾਲਚ ਕਰਦਾ ਹੈ। ਇਹਨੇ ਲਾਲਚ ਨੂੰ ਮੇਰੇ ਨਾਲ ਵਿਆਹ ਕਰਾਇਆ।
ਪਤਾ ਨਹੀਂ, ਵੇਖਣ ਦਾ ਟਾਈਮ ਹੀ ਨਹੀਂ ਲੱਗਾ ਬੱਤੀ ਬੁੱਤੀ।
ਅੱਛਾ ਭਾਬੀ।
ਆਹੋ, ਉਹ ਬੁਸਕਣ ਦਈ ਹੈ ਸਮਨ, ਹੁਣ ਕੀ ਕਰੀਏ ਫਿਰ? ਚੱਲ ਆਪਾਂ ਦੋਵਾਂ ਨੂੰ ਹੀ ਕੰਮ ਕਰਨਾ ਪੈਣਾ ਵਾ। ਤੇ
ਆਹੋ, ਉਹਨੇ ਤੇ ਹੁਣ ਉੱਠਣਾ ਨਹੀਂ ਨਾ ਬਿਸਤਰੇ ਤੋਂ।
ਨਾ, ਉਹਨੇ ਨਹੀਂ ਉੱਠਣਾ ਤੇ ਆਪਾਂ ਦੋਵੇਂ ਰਲ ਮਿਲ ਕੇ ਤੇ ਕੰਮ ਕਰ ਲਈਏ ਫਿਰ।
ਚੱਲ ਭਾਬੀ, ਫਿਰ ਕਰ ਲਈਏ ਰਸੋਈ ਦਾ ਨਿਬੇੜੀਏ।
ਆਹੋ, ਆ ਜਾ, ਦੋਵੇਂ ਜਾਣੀਆਂ ਰਸੋਈ ਦਾ ਕੰਮ ਨਿਬੇੜ ਲਈਏ।
ਆਹ ਤੇ ਭਾਬੀ, ਮੇਰੀ ਇੱਕ ਹੋਰ ਗੱਲ ਸੁਣੋ ਸੱਚ, ਇਹ ਨਾ ਵਾਵਾ ਝੋਲੇ ਝੂਲੇ ਇਕੱਠੇ ਕਰਕੇ ਲਿਆਈ, ਉਹ ਲੱਗਦਾ ਉਹਦੀ ਮੰਮੀ ਨੇ ਵਾਵਾ ਸੂਟ ਦਿੱਤੇ ਈ।
ਆਹੋ, ਕੋਈ ਗੱਲ ਨਹੀਂ, ਵਿਖਾਊਗੀ ਆਪਾਂ ਨੂੰ, ਅਜੇ ਤਾਂ ਕੁਛ ਨਹੀਂ ਵਿਖਾਇਆ ਹੈਗਾ ਵੀ।
ਚੱਲ ਮੇਰਾ ਵੀ ਧਿਆਨ ਉਹਦੇ ਸੂਟਾਂ 'ਚ ਹੀ ਆ।
ਚੱਲ ਆ ਜਾ।
ਹਾਂ ਸੋਨੂੰ, ਆ ਗਿਆ?
ਹਾਂਜੀ ਹਾਂਜੀ, ਆ ਗਿਆ।
ਕੀ ਗੱਲ, ਬੜਾ ਖਪੇਤਾ ਪਿਆ ਜਿਹਾ?
ਖਪਿਆ ਤਾਂ ਪਿਆ ਕਿ ਹੁਣ ਉਹ ਗਈ ਸੀ ਕੱਲ ਤੇ ਗੱਲਬਾਤ ਫੇਰ ਕੋਈ ਕਰਕੇ ਹੀ ਨਹੀਂ ਆਈ, ਉਦਾਂ ਹੀ ਕਹਿੰਦੀ ਆ ਗਈ ਆ, ਮੈਂ ਕੀਤੀ ਨਹੀਂ ਮਾਂ ਨਾਲ ਗੱਲ ਆਂਦੀ।
ਇਹ ਬੜੀਆਂ ਖਚਰੀਆਂ ਮਾਵਾਂ ਧੀਆਂ।
ਹਾਂਜੀ, ਲੱਗਦਾ ਤੇ ਮੈਨੂੰ ਵੀ ਇਦਾਂ ਵੀ ਇਹ ਕਚਰਪੁਣਾ ਨਾਲ ਤਾਂ ਕੱਢਣਾ ਪੈਣਾ, ਇਦਾਂ ਨਹੀਂ ਨਾ ਸੂਤ ਹੋਣਾ।
ਆਹੋ, ਜਦੋਂ ਘੱਲਿਆ ਤੇ ਤੂੰ ਇਸੇ ਕੰਮ ਨੂੰ ਹੀ, ਹੋਰ ਇਹਦੀਆਂ ਕਿਹੜੀਆਂ ਬਾਵਾਂ ਆਕੜੀਆਂ ਸੀ ਮਿਲਣ ਖਣੋ।
ਹਾਂਜੀ ਹਾਂਜੀ। ਹਾਂਜੀ।
ਉਹ ਗੱਲ ਇਹ ਫੇਰ ਨਹੀਂ ਕਰਕੇ ਆਈ।
ਨਹੀਂ ਨਹੀਂ, ਇਹ ਤੇ ਜਾ ਕੇ ਆਂਦੀ ਮੈਨੂੰ ਭਰਾ ਮਿਲਿਆ ਹੀ ਨਹੀਂ, ਉਹ ਸਕੂਲੇ ਗਿਆ ਸੀ, ਇਦਾਂ ਆ ਉਦਾਂ ਕਰ ਕੁਰ ਕੇ ਨੇ ਟਾਈਮ ਪਾਸ ਕਰ ਛੜਿਆ।
ਆਹੋ, ਤੇ ਹੋਰ ਦੱਸ ਇਹਨੇ ਕਦੋਂ ਗੱਲ ਕਰਨੀ ਹੈ?
ਉਹ ਤਾਂ ਮੈਂ ਵੀ ਇਹਨੂੰ ਆਉਂਦੇ ਆਖਿਆ, ਪੁੱਛਿਆ ਵੀ ਤੂੰ ਹੋਰ ਗੱਲ ਕਰਨੀ ਕਦੋਂ ਹੀ? ਨਹੀਂ, ਮੈਂ ਹੀ ਫੇਰ ਕਰਾਂਗੀ, ਫੇਰ ਕਰਾਂਗੀ, ਪਤਾ ਨਹੀਂ ਫੇਰ ਕਦੋਂ ਕਰਨੀ ਆ।
ਇਹਨੇ ਨਹੀਂ ਕਰਨੀ ਕੁਰਨੀ ਗੱਲ।
ਕੋਈ ਨਹੀਂ, ਫਿਰ ਕਰਦੇ ਆ ਨਾ, ਅੱਗੇ ਸਿੱਧੀ ਤਰ੍ਹਾਂ ਨਹੀਂ ਮੰਨਦੀ ਨਾ, ਫਿਰ ਕਰਦੇ ਆ ਦੂਜੇ ਤਰ੍ਹਾਂ ਹੀ ਕੋਈ ਹੱਲ ਇਹਦਾ।
ਮੈਂ ਵੀ ਇਹਦੇ ਨਾਲ ਪਿਆਰ ਨਾਲ ਬਥੇਰੀਆਂ ਗੱਲਾਂ ਕੀਤੀਆਂ ਸੀ ਵੀ ਚੱਲ ਇਹ ਆਖੇ ਲੱਗ ਜੂਗੀ, ਇਹ ਮੰਨ ਜੂਗੀ, ਆਪਣੀ ਮਾਂ ਨਾਲ ਗੱਲ ਕਰੂਗੀ। ਇਹਦੇ ਪੁੱਤ ਦੀ ਜਾਇਦਾਦ ਬਣੀ, ਇਹਦੇ ਪੁੱਤ ਵਾਸਤੇ ਹੀ ਅਸੀਂ ਡਏ ਆ ਕਰਨ, ਪਰ ਇਹ ਉਹ ਗੱਲ ਤੇ ਆਉਂਦੀ ਨਹੀਂ, ਇਹਦਾ ਦਿਮਾਗ ਕੰਮ ਕਰਦਾ ਹੀ ਨਹੀਂਗਾ।
ਨਹੀਂ ਨਹੀਂ, ਇਹ ਨਹੀਂ ਅਜੇ ਸਮਝਣ ਦੀ, ਇਦਾਂ ਪਿਆਰ ਨਾਲ ਨਹੀਂ ਸਮਝਣਾ ਲੱਗਦਾ।
ਆਹੋ, ਉਹ ਮੁੰਡਾ ਬਣਾ ਲਿਆ ਭਰਾ ਤੇ ਪਤਾ ਨਹੀਂ ਉਹਨੇ ਕੱਲ ਨੂੰ ਸਿਆਣੇ ਹੋ ਕੇ ਇਹਨਾਂ ਨੂੰ ਵਰਤਣਾ ਜਾਂ ਨਹੀਂ ਵਰਤਣਾ। ਅੱਜ ਕੱਲ ਜ਼ਮਾਨਾ ਕਿਹੋ ਜਿਹਾ ਜਾਣ ਡਿਆ ਵਾ।
ਨਹੀਂ ਨਹੀਂ, ਇਦਾਂ ਹੀ ਇਹਨੂੰ ਮੈਂ ਬੜੀ ਵਾਰ ਸਮਝਾਇਆ, ਪਰ ਅਜੇ ਇਹ ਸਮਝਦੀ ਨਹੀਂ। ਅਜੇ ਇਹਨੂੰ ਭਰਾ ਆਖੀ ਜਾਂਦੀ ਹੈ ਨਾ, ਜੇ ਮੰਮੀ ਇਹਦੀ ਜਿੱਦਾਂ ਕਹੀ ਜਾਂਦੀ ਨਾ, ਉਦਾਂ ਹੀ ਇਹ ਬੋਲੀ ਬੋਲਣ ਡਈ ਆ। ਅਜੇ ਆਪਣਾ ਦਿਮਾਗ ਇਹਦਾ ਕੰਮ ਨਹੀਂ ਕਰਨ ਡਿਆ।
ਕੱਲ ਨੂੰ ਉਹ ਭਾਵੇਂ ਸਭ ਕੁਝ ਇੱਥੋਂ ਵੇਚ ਵੱਟ ਕੇ ਆਪਣੇ ਪਿੰਡ ਨਿਕਲ ਜੇ ਤੇ ਫਿਰ ਵਹਿੰਦੀਆਂ ਰਹਿਣਗੀਆਂ ਮਾਵਾਂ ਧੀਆਂ ਨੂੰ।
ਉਹ ਇਦਾਂ ਹੀ ਹੋਣਾ ਵਾ, ਉਹਨੇ ਤਾਂ ਆਪਣਾ ਵੇਖ ਲਿਓ, ਜਦੋਂ ਇਹਨਾਂ ਦੀ ਮਾਤਾ ਅੱਖਾਂ ਮੀਟ ਗਈ, ਇਹਨਾਂ ਦੇ ਪੇਕੇ ਤਾਂ ਫਿਰ ਵੀ ਨਹੀਂ ਰਹਿਣੇ। ਉਹਨੇ ਲੈ ਜਾਣਾ ਵੇਚ ਵੱਟ ਕੇ ਆਪਣਾ ਤੇ ਬਸ ਚਲੋ ਆਓ, ਤੁਸੀਂ ਕੌਣ ਤੇ ਮੈਂ ਕੌਣ।
ਆਹੋ, ਅੱਜ ਇਹ ਆਪਣੇ ਪੇਕਿਆਂ ਦੇ ਵੀ ਮੇਰੇ ਪੇਕੇ ਬਣੇ ਰਹਿਣਗੇ, ਬਣੇ ਰਹਿਣੇ। ਅੱਜ ਕੱਲ ਤੇ ਆਪਣੇ ਨਹੀਂ ਬਣਦੇ ਤੇ ਉਹ ਬਗਾਨਾ ਬਣ ਡਿਆ।
ਨਹੀਂ ਨਹੀਂ, ਆਪਣੇ ਬੰਦੇ ਜੋ। ਹਾਂਜੀ ਹਾਂਜੀ, ਨਹੀਂ ਨਹੀਂ, ਮੈਂ ਸਮਝਾਉਣਾ ਨਹੀਂ, ਇਹ ਗੱਲ ਬਣਦੀ ਨਹੀਂ, ਵੇਚ ਦੇਣੀ ਆ ਦਿਹਾੜੀ ਡੰਗ ਹੋਰ ਪਿਆਰ ਨਾਲ, ਨਹੀਂ ਤੇ ਫਿਰ ਕਰਦੇ ਸਖਤਾਈ ਇਹਦੀ ਹੋਰ।
ਆਹ ਨਹੀਂ ਕਰਨੀ ਪੈਣੀ ਆ ਕੋਈ ਗੱਲ।
ਹਾਂਜੀ ਹਾਂਜੀ, ਚਲੋ ਠੀਕ ਹੈ ਫਿਰ, ਤੁਸੀਂ ਨਾ ਬੁਰੇ ਬਣਿਓ, ਪਹਿਲਾਂ ਮੈਂ ਸਮਝਾਉਣਾ ਉਹਨੂੰ ਆਪ ਹੀ।
ਇਹ ਤੇ ਮਾਵਾਂ ਧੀਆਂ ਇੰਨੀਆਂ ਖਚਰੀਆਂ ਵਾ ਵੀ ਉਸ ਗੱਲ ਤੇ ਆਉਂਦੀਆਂ ਹੀ ਨਹੀਂ ਗੀਆਂ। ਇਹੋ ਹੀ ਭੋਲਾ ਬਣਿਆ ਏ। ਜੇ ਕਿਤੇ ਮੈਨੂੰ ਦਵੇ ਨਾ ਖੁੱਲ ਤੇ ਮੈਂ ਵੇਖੀ ਇਹਦੇ ਕੋਲ ਕਿਤਨਾ ਕੰਮ ਕਢਾਉਣੀ ਆ। ਭੱਜੀ ਨਾ ਫਿਰੂਗੀ ਤੇ ਫਿਰ ਕੀ ਹੋਊ।
ਭਾਬੀ, ਅੱਜ ਨਾ ਸੱਚੀ ਬੜੀ ਗਰਮੀ ਆ, ਇੰਨੀ ਗਰਮੀ ਵਿੱਚ ਬੁਰਾ ਹਾਲ ਹੋ ਗਿਆ। ਨਾਲੇ ਸਾਰਾ ਕੰਮ ਤੇ ਮੈਨੂੰ ਕਰਨਾ ਪਿਆ, ਕਿਸੇ ਨੇ ਕੀਤਾ ਵੀ ਨਹੀਂ, ਨਾਲ ਤੁਸੀਂ ਵੀ ਥੋੜਾ ਬਹੁਤਾ ਹੀ ਕੀਤਾ ਆ।
ਸੱਚ ਹੀ ਸਮਨ, ਤੂੰ ਤੇ ਕਹਿਣ ਦਈ ਆ। ਆਹੋ, ਅੱਜ ਤੇ ਸੱਚ ਵਾਕਈ ਗਰਮੀ ਬਹੁਤ ਜ਼ਿਆਦਾ ਵਾ ਅੱਜ।
ਇਹਨੇ ਕਦੀ ਕੰਮ ਵੀ ਨਹੀਂ ਨਾ ਕੀਤਾ, ਅੱਜ ਹੀ ਇਹਨੂੰ ਕਰਨਾ ਪਿਆ ਤੇ ਗਰਮੀ ਲੱਗਣ ਡਈ ਏ।
ਆਹੋ ਮੰਮੀ, ਮੈਂ ਨਾ ਸੱਚੀ ਕੰਮ ਵੀ ਬੜਾ ਘੱਟ ਕੀਤਾ ਸੀ ਨਾ, ਤੇ ਤਾਂ ਹੀ ਅੱਜ ਬੜੀ ਗਰਮੀ।
ਆਹੋ, ਜਦੋਂ ਮੈਂ ਤੈਨੂੰ ਆਨੀ ਹੁੰਨੀ ਨਾ ਤੂੰ ਕੰਮ ਕਰਿਆ ਕਰ, ਤੈਨੂੰ ਆਦਤ ਪਊਗੀ, ਉਦੋਂ ਤੇ ਆਨੀ ਹੈ ਕੋਈ ਗੱਲ ਨਹੀਂ ਹੈਗੀ ਮੇਰੀਆਂ ਭਰਜਾਈਆਂ ਕਰਨ ਵਾਲੀਆਂ। ਕਰਨਾ ਹੀ ਪੈਂਦਾ।
ਮੰਮੀ ਕੀ ਕਰਨ ਦੇ ਬੈਠੇ ਜੇ?
ਹਾਂਜੀ, ਬੈਠੇ ਆ।
ਹਾਂ ਬੈਠੇ
ਅੱਛਾ।
ਇਹ ਵੀ ਕੰਮ ਕੁੰਮ ਕਰਕੇ ਵਿਹਲੀਆਂ ਹੋ ਕੇ ਮੇਰੇ ਕੋਲ ਬਹਿ ਗਈਆਂ ਆਣ ਕੇ।
ਹਾਂਜੀ, ਤੇ ਆ ਨਾ ਮੇਰੀ ਮੰਮੀ ਨੇ ਮੈਨੂੰ ਸੂਟ ਦਿੱਤਾ ਤੇ ਮੈਂ ਆਖਣ ਡਈ ਮੈਂ ਸਵਾਣਾ।
ਲਿਆਓ ਭਾਬੀ, ਵੇਖਾਂ ਸਹੀ ਕਿੱਦਾਂ ਦਾ ਸੂਟ ਆ।
ਸੂਟ ਤੇ ਬੜਾ ਸੋਹਣਾ ਦਿੱਤਾ ਮੇਰੀ ਮੰਮੀ ਨੇ।
ਹਾਏ ਹਾਏ ਨੀ ਕਿੱਡਾ ਸੋਹਣਾ ਸੂਟ ਈ, ਰੰਗ ਤੇ ਵੇਖ ਕਿੱਡਾ ਸੋਹਣਾ ਆ, ਮੈਨੂੰ ਬੜਾ ਸੋਹਣਾ ਲੱਗਾ ਈ।
ਵਧੀਆ ਸੂਟ ਤੇ।
ਹਾਏ ਨੀ ਸਮਨ, ਜੇ ਤੈਨੂੰ ਸੋਹਣਾ ਲੱਗਾ ਤੇ ਤੂੰ ਰੱਖ ਹੀ ਲੈ ਹਾਂ ਫਿਰ। ਕੀ ਤੂੰ ਇਹਨੂੰ ਵਾਰ-ਵਾਰ ਕਹਿੰਦੀ ਸੋਹਣਾ ਲੱਗਾ ਸੋਹਣਾ ਲੱਗਾ, ਤੇ ਤੂੰ ਰੱਖ ਲਾ ਹਾਂ ਫਿਰ ਇਹ ਸੂਟ ਨੂੰ।
ਭਾਬੀ, ਇਹੋ ਜਿਹਾ ਤੇ ਮੇਰੇ ਕੋਲ ਰੰਗ ਵੀ ਨਹੀਂ ਹੈਗਾ।
ਚੱਲ ਤੈਨੂੰ ਲੱਗਣਾ ਵੀ ਬੜਾ ਸੋਹਣਾ ਏ, ਤੂੰ ਸਮਾ ਕੇ ਤੇ ਇਹਨੂੰ ਪਾਈ ਆਪਣੇ ਗਲ, ਬੜਾ ਸੋਹਣਾ ਲੱਗਣਾ ਏ ਸੂਟ ਤੈਨੂੰ।
ਚੱਲ ਕੋਈ ਨੀ ਸਮਝ, ਜੇ ਤੈਨੂੰ ਸੋਹਣਾ ਲੱਗਦਾ ਨਾ ਤੇ ਤੂੰ ਸਵਾ ਕੇ ਪਾ ਲਾ, ਭਾਬੀ ਤੇਰੀ ਆਪੇ ਹੋਰ ਬਣਾ ਲੂਗੀ।
ਨਹੀਂ ਮੰਮੀ, ਮੇਰੀ ਮੰਮੀ ਆਂਦੀ ਤੂੰ ਸਵਾ ਕੇ ਗਲ ਪਾ ਕੇ ਆਈ।
ਤੇ ਫੇਰ ਕੀ ਹੈ ਜੇ ਸਮਨ ਸਵਾ ਲੂਗੀ ਤੇ?
ਮੰਮੀ, ਜਿਹੜਾ ਪਹਿਲਾਂ ਵੀ ਮੰਮੀ ਨੇ ਦਿੱਤਾ ਤੇ ਉਹ ਵੀ ਸਮਨ ਨੇ ਸਵਾ ਲਿਆ ਸੀ।
ਮੈਂ ਉਦੋਂ ਵੀ ਨਹੀਂ ਕੁਝ ਬੋਲੀ।
ਹਾਏ ਹਾਏ, ਨੀ ਸੂਟਾਂ ਨਾਲੋਂ ਕੀ ਚੰਗਾ ਵਾ? ਨੀ ਆ ਸਮਨ ਨੂੰ ਆਪਾਂ ਇੱਕ ਸੂਟ ਨਹੀਂ ਦੇ ਸਕਦੀਆਂ? ਤੂੰ ਵਾਰ-ਵਾਰ ਇੱਕੋ ਹੀ ਗੱਲ ਕਹਿੰਦੀ ਰਹਿੰਦੀ ਆ, ਮੇਰੀ ਮਾਂ ਨੇ ਦਿੱਤਾ, ਮੇਰੀ ਮਾਂ ਨੇ ਦਿੱਤਾ ਵਾ। ਹੈ ਧੀਆਂ ਉੱਤੋਂ ਤੇ ਧੀਆਂ ਤੋਂ ਤੇ ਆਪਾਂ ਜਾਨ ਵੀ ਵਾਰ ਦਈਏ, ਜੇ ਸੂਟ ਦੀ ਗੱਲ ਕੀ ਕਰਦੀ ਆ ਤੂੰ ਇੱਕ, ਫਿਰ ਕੀ ਹੋਇਆ ਵਾ?
ਮੇਰੀ ਮੰਮੀ ਨੇ ਤੇ ਬੜੀ ਰੀਝ ਨਾਲ ਲੈ ਕੇ ਦਿੱਤਾ ਮੇਰੀ ਪਸੰਦ ਦਾ ਸੂਟ, ਤੇ ਉਹ ਆਖਣ ਡਏ ਵੀ ਤੇ ਪੁੱਤ ਇਹ ਸਵਾ ਕੇ ਪਾ ਕੇ ਗਲ ਆਈ। ਤੇ ਮੈਂ ਕਿਹਾ ਕੋਈ ਨੀ ਮੰਮੀ, ਮੈਂ ਜਾਂਦੇ ਸੀਪਣਾ ਦੇ ਦੇਣਾ, ਮੈਂ ਜਾ ਕੇ ਸਵਾ ਲੈਣਾ ਹੈ।
ਹਾਏ ਹਾਏ, ਨੀ ਸੂਟਾਂ ਦੀ ਕਿਹੜੀ ਗੱਲ ਆ, ਇੱਕ ਇੱਕ ਹੀ ਤੇ ਆਪਣੀ ਨਨਾਣ ਆ, ਆਪਾਂ ਕਿਹੜਾ ਬਹੁਤੀਆਂ ਨੂੰ ਦੇਣਾ ਵਾ, ਫਿਰ ਕੀ ਜੇ ਉਹ ਸਵਾ ਲੂਗੀ ਤੇ।
ਤੂੰ ਪਾ ਲਿਆ ਤਾਂ ਕੀ ਤੇ ਉਹਨੇ ਪਾ ਲਿਆ ਤਾਂ ਕੀ।
ਮੰਮੀ, ਪਹਿਲਾਂ ਵੀ ਤੇ ਮੈਨੂੰ ਦੇ ਹੀ ਦਿੱਤਾ ਸੀ ਆਪਣਾ।
ਆਹ ਤੇ ਕੁੜੀ ਨੂੰ ਪਸੰਦ ਵਾ, ਫਿਰ ਕੀ ਆ, ਤੂੰ ਹੋਰ ਬਣਾ ਲਈ।
ਭਾਬੀ, ਵਾਕਈ ਸੂਟ ਤੇ ਬੜਾ ਸੋਹਣਾ ਵਾ।
ਕੋਈ ਗੱਲ ਨੀ ਸਮਨ, ਤੂੰ ਸਵਾ ਇਹਨੂੰ।
ਭਾਬੀ, ਤੁਸੀਂ ਮੈਨੂੰ ਕਿੰਨੇ ਚਾਵਾਂ ਨਾਲ ਸੂਟ ਲੈ ਲੈ ਕੇ ਦਿੰਦੇ ਹੋ ਨਾ, ਇਹ ਭਾਬੀ ਤੇ ਨਾ ਇੱਕ ਸੂਟ ਦੇਣ ਤੋਂ ਹੀ ਕਿੰਨੇ ਮੂੰਹ ਹਟਦੀ ਆ, ਐਦਾਂ ਹੀ ਤੇ ਓਦਾਂ ਹੀ। ਆ ਚੰਗੀ ਨੀ ਭਾਬੀ ਮੰਮੀ ਮੇਰੀ, ਜਿਹੜੀ ਮੈਨੂੰ ਇੰਨੇ ਸੂਟ ਲੈ ਲੈ ਕੇ ਦਿੰਦੀ ਆ।
ਤੂੰ ਚੁੱਪ ਕਰਕੇ ਤੇ ਸਵਾ ਕੇ ਪਾ ਸੂਟ, ਕੋਈ ਗੱਲ ਨਹੀਂ, ਕੋਈ ਗੱਲ ਕਰੂਗੀ ਤੇ ਮੈਂ ਆਪੇ ਵੇਖ ਲੂੰਗੀ।
ਚਲੋ ਕੋਈ ਨੀ ਮੰਮੀ, ਮੈਂ ਸਵਾ ਕੇ ਪਾਉਂਗੀ।
ਆਹੋ।
ਕਿੰਨਾ ਸੋਹਣਾ ਸੂਟ ਆ ਤੇ ਰੰਗ ਵੀ ਕਿੱਡਾ ਸੋਹਣਾ ਆ।
ਇਹ ਤਾਂ ਐਵੇਂ ਮੂੰਹ ਜਿਹਾ ਬਣਾ ਕੇ ਬਹਿ ਜਾਂਦੀ ਹੈ, ਇਹਦੀਆਂ ਗੱਲਾਂ ਦਾ ਨਾ ਤੂੰ ਗੁੱਸਾ ਕਰਿਆ ਕਰ। ਉਹ ਵੇ ਤੇਰੀ ਭਰਜਾਈ ਕਹਿਣ ਡਈ ਕਿ ਤੂੰ ਸੂਟ ਸਵਾ ਚੁੱਪ ਕਰਕੇ ਪਾ।
ਆਹੋ ਤੇ ਫਿਰ ਕੀ ਹੋਇਆ, ਮਾਂ ਨੇ ਦਿੱਤਾ ਦੀ ਮਾਂ ਨੇ ਦਿੱਤਾ, ਕੀ ਮਾਂ ਨੇ ਦਿੱਤਾ, ਇੱਕ ਸੂਟ ਹੀ ਆ।
ਭਾਬੀ, ਜੇ ਤੁਸੀਂ ਹੁੰਦੇ ਨਾ ਤਾਂ ਹੀ ਮੈਨੂੰ ਸੂਟ ਮਿਲ ਗਿਆ, ਜੇ ਤੁਸੀਂ ਨਾ ਨਾ ਹੁੰਦੇ ਤੇ ਮੈਨੂੰ ਸੂਟ ਹੀ ਨਹੀਂ ਮਿਲਣਾ। ਤੇ ਤੁਸੀਂ ਤੇ ਕਹੀ ਜਾਂਦੇ ਹੋ, ਉਹਦਾ ਮੂੰਹ ਵੇਖਿਆ ਸੀ ਕਿੱਡਾ ਮੂੰਹ ਬਣਾ ਕੇ ਤੇ ਹੁਣ ਲਾਗੋਂ ਉੱਠ ਕੇ ਚਲ ਗਈ ਆ।
ਆਹੋ, ਉਹਨੂੰ ਇਸ ਚੀਜ਼ ਦਾ ਦੁੱਖ ਹੁੰਦਾ ਸੀ ਨਾ ਵੀ ਮੇਰੀ ਮਾਂ ਨੇ ਦਿੱਤਾ ਵਾ, ਬਾਅਦ ਚ ਭਾਵੇਂ ਉਹ ਗੱਲਾਂ ਬਾਤਾਂ ਹੀ ਕਰੇ।
ਆਹੋ। ਤੇ ਭਾਬੀ, ਇੱਥੋਂ ਭਰਾ ਕੋ ਵੰਨ ਸਵੰਨੇ ਸੂਟ ਬਣਾਉਂਦੀ ਰਹਿੰਦੀ ਆ, ਨਿੱਤ ਸ਼ਹਿਰ ਜਾਂਦੀ ਆ ਤੇ ਜਦੋਂ ਜਾਵੇ ਉਦੋਂ ਕੋਈ ਨਾ ਕੋਈ ਸੂਟ ਲੈ ਕੇ ਹੀ ਆਉਂਦੀ ਆ। ਭਾਵੇਂ ਘਰੋਂ ਸੌਦਾ ਲੈਣ ਹੀ ਭਰਾ ਨਾਲ ਗਈ ਹੋਵੇ ਤੇ ਉੱਥੋਂ ਸੂਟ ਚੁੱਕ ਕੇ ਲਿਆਉਂਦੀ। ਤੇ ਫਿਰ ਕੀ ਜੇ ਮੈਂ ਇੱਕ ਸੂਟ ਮੰਗ ਲਿਆ, ਮੈਨੂੰ ਰੰਗ ਪਸੰਦ ਆ ਗਿਆ, ਰੰਗ ਮੇਰੇ ਕੋਲ ਇਦਾਂ ਦਾ ਹੈਗਾ ਨਹੀਂ ਸੀ।
ਆਹੋ, ਸੂਟ ਵੀ ਵੈਸੇ ਸੋਹਣਾ ਬਣਿਆ ਵਾ, ਬੜਾ ਸੋਹਣਾ ਸੂਟ ਬਣਿਆ ਵਾ।
ਆਹੋ ਭਾਬੀ, ਇਹ ਤੇ ਨਾ ਹੁਣ ਮੈਂ ਹੁਣੇ ਸਵਾਉਣ ਸੀਪਣੇ ਦੇ ਆਉਣਾ ਵਾ, ਤੇ ਮੈਂ ਨਾ ਇਹ ਆਪ ਨਹੀਂ ਸੀਣਾ, ਟੇਲਰ ਕੋ ਸਵਾਉਣਾ, ਉਹ ਜ਼ਿਆਦਾ ਸੋਹਣੇ ਸੀਂਦੀਆਂ, ਮੈਨੂੰ ਹਾਲੇ ਇੰਨੀ ਜਾਚ ਨਹੀਂ ਹੈਗੀ।
ਆਹੋ। ਆਹੋ, ਹੁਣ ਨਾ ਤੂੰ ਉਹਨੂੰ ਪੁੱਛਣ ਬਹਿ ਜੀ ਵੀ ਮੈਂ ਭਾਬੀ ਲਵਾਂ ਸੂਟ ਕਿ ਨਾ ਲਵਾਂ, ਵੀ ਚੁੱਪ ਕਰਕੇ ਤੈਨੂੰ ਸੀ ਕੇ ਤੇ ਤੂੰ ਗਲ ਪਾ ਕੇ ਆਈ ਹੁਣ ਇਹਨੂੰ।
ਆਹੋ ਭਾਬੀ, ਏਦਾਂ ਹੀ ਕਰਨਾ ਵਾ, ਐਵੇਂ ਮਾਰੀ ਜਾਂਦੀ ਆ।
ਆਹੋ।
ਪਲਾਜੋ ਬਣਾਈ ਇਹਦਾ, ਅੱਜ ਕੱਲ੍ਹ ਨਾ ਕੁੜੀਆਂ ਪਲਾਜੋ ਪਾਉਂਦੀਆਂ, ਕਿੱਡੇ ਸੋਹਣੇ ਲੱਗਦੇ ਆ।
ਹਾਂ ਮੰਮੀ, ਮੈਂ ਪਲਾਜੋ ਹੀ ਸੀਣਾ ਇਹਦਾ, ਤੇ ਪਲਾਜੋ ਸੋਹਣੇ ਲੱਗਣਗੇ ਕਿਉਂਕਿ ਪਲਾਜੋ ਵਾਲੇ ਮੇਰੇ ਸੂਟ ਵੀ ਬੜੇ ਘੱਟ ਆ।
ਹੂੰ।
ਤੇ ਇਹ ਹੁਣ ਜਦੋਂ ਕੋਈ ਅਗਾਂਹ ਵਿਆਹ ਆਉਂਦੇ ਆ ਸਿਆਲ ਵਿੱਚ ਤੇ ਉਦੋਂ ਮੈਂ ਕਿਸੇ ਵਿਆਹ ਸ਼ਾਦੀ ਤੇ ਪਾ ਲਾਂਗੀ। ਇਹਨਾਂ ਭਾਬੀਆਂ ਕੋਲ ਤੇ ਬਥੇਰੇ ਸੂਟ ਆ, ਇੱਕ ਸੂਟ ਤੋਂ ਹੀ ਕਲੇਸ਼ ਪਾ ਕੇ ਰੱਖ ਲੈਂਦੀ ਆ ਵੱਡੀ ਤੇ। ਚੱਲ ਠੀਕ ਹੈ ਭਾਬੀ, ਫਿਰ ਮੈਂ ਪਾਵਾਂਗੀ ਸਵਾ ਕੇ।
ਆਹੋ।
ਦੱਸ ਕਿੱਡੀ ਚਲਾਕਾਂ ਨੇ, ਤਿੰਨੇ ਜਾਣੀਆਂ ਬੈਠੀਆਂ ਤੇ ਕਿੱਡੀਆਂ ਮੇਰੀਆਂ ਚੁਗਲੀਆਂ ਕਰਨ ਡਈਆਂ ਨੇ। ਹੈਂ, ਤੇ ਦੂਜੀ ਵੇਖ, ਅਜੇ ਮੈਂ ਸੂਟ ਵਿਖਾਇਆ ਹੀ ਏ ਵੀ ਕਿੱਡੇ ਰੀਝਾਂ ਚਾਵਾਂ ਨਾਲ ਮੇਰੀ ਮਾਂ ਨੇ ਦਿੱਤਾ ਏ, ਤੇ ਉਸੇ ਵੇਲੇ ਸਮਨ ਨੂੰ ਦੇ ਦੇ, ਸਮਨ ਨੂੰ ਦੇ ਦੇ, ਸਮਨ ਵੀ ਆਂਹਦੀ, ਮੈਨੂੰ ਦੇ ਦੇ, ਮੈਨੂੰ ਦੇ ਦੇ। ਦੱਸ ਜਿਹੜਾ ਕੋਈ ਸੂਟ ਆਉਂਦਾ ਇਹੋ ਹੀ ਚੁੱਕ ਤੁਰਦੀ ਏ। ਆਉਂਦੇ ਆ ਨਾ ਤੇ ਮੈਂ ਉਹਨਾਂ ਨਾਲ ਭਾਂਡੇ ਮਾਂਜ ਕੇ ਤੇ ਉਹਨਾਂ ਨਾਲ ਜਾ ਕੇ ਗੱਲ ਕਰਦੀ ਆ ਵੀ ਜੇ ਮੇਰੀ ਮਾਂ ਨੇ ਏਡੇ ਰੀਝਾਂ ਚਾਵਾਂ ਨਾਲ ਸੂਟ ਦਿੱਤਾ ਸੀ ਤੇ ਇਹ ਜਿਹੜਾ ਸੂਟ ਦਿੰਦੀ ਮਾਂ ਮੇਰੀ ਉਹ ਮੱਲ ਮਾਰ ਕੇ ਬਹਿ ਜਾਂਦੀਆਂ ਨੇ। ਚੱਲ ਪੁੱਛਦੀ ਆ ਉਹ ਕੀ ਬੋਲਦੀ ਆ। ਮੇਰੀ ਗੱਲ ਸੁਣਿਓ।
ਹਾਂਜੀ।
ਮੈਂ ਪਿਛਲੀ ਵਾਰੀ ਵੀ ਜਿਹੜਾ ਸੂਟ ਲਿਆਂਦਾ ਤੇ ਉਹ ਵੀ ਸਮਨ ਨੇ ਰੱਖ ਲਿਆ। ਹੁਣ ਜਿਹੜਾ ਮੈਂ ਸੂਟ ਲਿਆਈ ਆ ਤੇ ਉਹ ਵੀ ਸਮਨ ਨੇ ਰੱਖ ਲਿਆ।
ਅੱਛਾ।
ਮੇਰੀ ਮਾਂ ਇੰਨੇ ਰੀਝਾਂ ਚਾਵਾਂ ਨਾਲ ਮੈਨੂੰ ਲੀੜਾ ਦਿੰਦੀ ਏ ਤੇ ਜਿਹੜਾ ਸੂਟ ਹੁੰਦਾ ਇਹ ਰੱਖ ਲੈਂਦੀ ਏ ਤੇ ਮੈਂ ਕਿੱਥੋਂ ਸਵਾਉਣਾ ਕੋਈ? ਮੇਰੀ ਮਾਂ ਨੇ ਹੁਣ ਵੀ ਆਖਿਆ ਮੈਨੂੰ ਵੀ ਧੀਏ ਸਵਾ ਕੇ ਤੇ ਪਾ ਕੇ ਆਈ, ਤੇ ਪਹਿਲਾਂ ਵੀ ਤੈਨੂੰ ਮੈਂ ਦਿੱਤਾ ਸੀ ਤੇ ਤੂੰ ਸਵਾਇਆ ਨਹੀਂ ਲੱਗਦਾ, ਨਾ ਤੂੰ ਕਦੀ ਤੈਨੂੰ ਮੈਂ ਪਾਇਆ ਹੀ ਵੇਖਿਆ ਏ।
ਨਹੀਂ,
ਤੇ ਸਵਾ ਤੇ ਸਾਹਮਣੇ ਲਿਆ ਸੀ ਤੇ ਹੁਣ ਇਹ ਵੀ ਮੱਲ ਮਾਰ ਕੇ ਬੈਠੀ ਏ।
ਤੇ ਭਾਬੀਆਂ ਦੇ ਆਪ ਨਾਲ ਨਾਲ ਸੂਟ ਚਾਈ ਚਾਈ ਦਿੰਦੀਆਂ ਸਾਰੇ, ਜਿਹਨੇ ਲੈ ਵੀ ਲਿਆ ਨਿਆਣੀ ਨੇ ਤੇ ਫਿਰ ਕੀ ਹੋਇਆ?
ਲੈ ਲਿਆ ਤੇ ਆ ਭਰਾ ਨੇ ਦੋ ਮਾਂ ਆ, ਸਮਨ ਨੂੰ ਬਣਾ ਕੇ ਦਿਆ ਕਰੋ ਸੂਟ ਜਿਹੜਾ ਸਾਡੇ ਪੇਕਿਆਂ ਤੋਂ ਆਉਂਦੇ।
ਤੇ ਜੇ ਉਹਨੂੰ ਪਸੰਦ ਹੀ ਉਹ ਆ ਗਿਆ ਊਜਾ ਤੂੰ ਲਿਆਂਦਾ ਤੇ ਫਿਰ ਕੀ ਹੋ ਗਿਆ ਜੇ ਲੈ ਲਿਆ ਤੇ ਕੋਈ ਨਹੀਂ, ਤੈਨੂੰ ਮੈਂ ਲੈ ਦਾਂਗਾ ਫੇਰ।
ਜੇ ਸਮਨ ਨੂੰ ਉਹ ਤੁਸੀਂ ਲੈ ਕੇ ਦਿਆ ਕਰੋ, ਜਿਹੜਾ ਸਾਡੇ ਪੇਕਿਆਂ ਤੋਂ ਹੁੰਦਾ ਉਹਨੇ ਉਹ ਹੀ ਸਵਾਉਣਾ ਹੁੰਦਾ ਏ।
ਕੋਈ ਨਹੀਂ, ਕੋਈ ਨਹੀਂ, ਲੈ ਦਾਂਗੇ, ਰਹਿਣ ਦੇ ਕੁੜੀ ਨੂੰ। ਫਿਰ ਕੀ ਆ, ਧੀ ਧਿਆਣੀ ਆ, ਰੱਖ ਲਿਆ ਤੇ ਕੋਈ ਗੱਲ ਨਹੀਂ, ਤੈਨੂੰ ਮੈਂ ਲੈ ਦਾਂਗਾ, ਉਹਨੂੰ ਨਾ ਕੁਛ ਆਖੀ ਹੁਣ।
ਚਲੋ ਠੀਕ ਹੈ ਫਿਰ।
ਵੇਖ ਮਨਦੀਪ, ਮੁੰਡਾ ਮੇਰਾ ਤੇ ਤੈਨੂੰ ਪੁੱਛ ਪੁੱਛ ਕਰਦਾ ਰਹਿੰਦਾ ਵਾ ਕਿ ਚੱਲ ਤੈਨੂੰ ਨਹੀਂ ਕੋਈ ਗੱਲ ਕਰਨੀ ਉਹ, ਪਰ ਇਹ ਆ ਵੀ ਤੂੰ, ਪਰ ਮੇਰੀ ਗੱਲ ਸੁਣ, ਤੂੰ ਆਪਣੀ ਮਾਂ ਨਾਲ ਪੈਲੀ ਦੀ ਗੱਲ ਕੀਤੀ ਆ?
ਹਾਂਜੀ। ਨਹੀਂ ਮੰਮੀ, ਮੈਂ ਨਹੀਂ ਕੀਤੀ।
ਤੇ ਕਿਉਂ ਨਹੀਂ ਕੀਤੀ? ਤੂੰ ਕਦੋਂ ਕਰਨੀ ਆ? ਜਦੋਂ ਉਹਦੇ ਨਾਲ ਪੈਲੀ ਉਹਨੇ ਲਵਾਤੀ।
ਨਹੀਂ ਮੰਮੀ, ਮੈਂ ਕਰਨੀ ਵੀ ਨਹੀਂ ਆ ਤੇ ਨਾ ਮੈਂ ਪੈਲੀ ਲੈ ਕੇ ਹੀ ਆਉਣੀ ਆ। ਜਦੋਂ ਅਸੀਂ ਉਹਨੂੰ ਭਰਾ ਮੰਨ ਲਿਆ ਏ ਤੇ ਅਸੀਂ ਜਦੋਂ ਉਹਨੂੰ ਮੰਮੀ ਨੇ ਉਹਨੂੰ ਗੋਦ ਲੈ ਲਿਆ ਏ ਤੇ ਸਾਰੀ ਉਮਰ ਅਸੀਂ ਉਹਦੇ ਨਾਲ ਹੀ ਮਿਲਣਾ ਵਰਤਣਾ ਏ, ਉਹਨੇ ਹੀ ਸਾਡੇ ਕੋਲ ਆਉਣਾ ਜਾਣਾ ਏ। ਤੇ ਮੈਂ ਉਹਨੂੰ ਕਿੱਦਾਂ ਕਹਿ ਵੀ ਤੇਰੇ ਹੱਥ ਪੈਲੀ ਮੇਰੇ ਨਾਲ ਲਾ ਦੇ, ਤੇ ਫਿਰ ਮੈਂ ਤੇ ਮਿਲਣ ਵਰਤਣ ਵਾਲੀ ਕੋਈ ਗੱਲ ਹੀ ਨਹੀਂ ਉਹਦੇ ਨਾਲ ਕਰਦੀ। ਮੰਮੀ, ਮੈਂ ਲੋਕਾਂ ਤੋਂ ਬਦਨਾਮੀ ਨਹੀਂ ਖੱਟਣੀ। ਲੋਕਾਂ ਨੇ ਕਹਿਣਾ ਪਿੰਡ ਦਿਆਂ ਨੇ ਵੀ ਪਹਿਲਾਂ ਭਰਾ ਬਣਾ ਲਿਆ ਏ ਤੇ ਹੁਣ ਪੈਲੀ ਵੀ ਲੈ ਗਈ ਏ।
ਲੋਕਾਂ ਦੀ ਕਿਹੜੀ ਗੱਲ ਵਾ, ਲੋਕਾਂ ਦਾ ਮੂੰਹ ਫੜ ਲੈਂਦਾ ਕੋਈ? ਮੈਂ ਵੇਖੂ ਤੈਨੂੰ ਕਿੰਨਾ ਕੁ ਮਿਲਦਾ ਵਰਤਦਾ। ਅੱਜ ਕੱਲ ਤੇ ਆਪਣੇ ਨਹੀਂ ਵਰਤਦੇ ਭੈਣਾਂ ਨਾਲ, ਉਹ ਤੂੰ ਬਗਾਨੇ ਤੇ ਆਸ ਰੱਖੀ ਆ।
ਮੰਮੀ, ਅਜੇ ਤੇ ਰੱਖੀ ਏ ਅਸੀਂ, ਜਦੋਂ 18 ਸਾਲਾਂ ਤੋਂ ਬਾਅਦ ਚ ਪਤਾ ਲੱਗੇਗਾ ਕੀ ਕਰਦਾ ਏ ਉਹ।
ਨਾਲੇ ਮੈਂ ਕਿਹੜੀ ਪੈਲੀ ਹਿੱਕ ਤੇ ਧਰ ਕੇ ਖੜਨੀ, ਤੇਰੇ ਹੀ ਪੁੱਤ ਵਾਸਤੇ ਹੀ, ਉਹਦਾ ਹੀ ਕੁਛ ਸੋਚ ਲਾ।
ਮੰਮੀ, ਜਿਹੜੀ ਸਾਡੇ ਇੱਥੋਂ ਸਾਡੇ ਹਿੱਸੇ ਪੈਲੀ ਆਉਣੀ ਏ ਤੇ ਉਹ ਮੇਰੇ ਪੁੱਤ ਦੀ ਏ, ਤੇ ਨਾਲੇ ਉਹ ਬਾਹਰ ਚਲ ਗਿਆ ਤੇ ਉਹ ਆਪਣੇ ਪੈਰਾਂ ਤੇ ਸਟੈਂਡ ਹੋ ਗਿਆ, ਤੇ ਉਹ ਪੈਲੀ ਨੂੰ ਮੈਂ ਕੀ ਕਰਨਾ ਏ?
ਮੈਂ ਕਿਹੜੀ ਆਨੀ ਵੀ ਤੇਰਾ ਇੱਥੇ ਨਹੀਂ ਹਿੱਸਾ ਬਣਦਾ, ਤੇਰਾ ਬਣਦਾ ਵਾ। ਤੇ ਜੇ ਚਾਰ ਸਿਆੜ ਉਹਦੇ ਵੱਧ ਜਾਣਗੇ ਤੇ ਫਿਰ ਕੀ ਆ?
ਮੰਮੀ, ਮੇਰੀ ਸੁਣ ਲਓ ਗੱਲ, ਮੈਂ ਬਹੁਤ ਗੱਲਾਂ ਤੁਹਾਡੀਆਂ ਤੇ ਤੁਹਾਡੇ ਮੁੰਡੇ ਦੀਆਂ ਸੁਣ ਲਈਆਂ ਨੇ, ਤੇ ਮੈਂ ਨੀ ਜੇ ਲਿਆਉਣੀ ਉੱਥੋਂ ਪੈਲੀ। ਤੁਸੀਂ ਸਾਰੀ ਪੈਲੀ ਦੀ ਗੱਲ ਕਰਦੇ ਜੋ, ਮੈਂ ਉੱਥੇ ਇੱਕ ਮਰਲਾ ਵੀ ਨੀ ਜੇ ਲੈ ਕੇ ਆਉਣਾ। ਜੋ ਤੁਸੀਂ ਕਰਨਾ, ਜੋ ਤੁਹਾਡੇ ਮੁੰਡੇ ਨੇ ਕਰਨਾ, ਕਰ ਲਓ ਤੁਸੀਂ, ਮੈਂ ਨੀ ਜੇ ਲਿਆਉਣੀ।
ਹੈ ਹੈ ਹੈ, ਬੁੱਢੀ ਦੀ ਏਡੀ ਮੱਤ ਮਾਰੀ ਗਈ ਆ। ਲੋਕੀ ਤੇ ਆਪਣੇ ਧੀਆਂ ਪੁੱਤਾਂ ਤੋਂ ਜਾਨ ਵਾਰਦੇ ਆ, ਇਹ ਉਹ ਬਗਾਨੇ ਮੁੰਡੇ ਕਰਕੇ ਤੇ ਆਪਣੀ ਜਾਇਦਾਦ ਛੱਡਣ ਡਈ ਆ। ਦੱਸ ਇਹਨੇ ਕਿਹੜੀ ਕਿਸੇ ਦੀ ਲਿਆਉਣੀ, ਆਪਣੀ ਲਿਆਉਣੀ ਆ। ਇਹ ਬੜੀ ਬਨ ਬੈ ਕੇ ਬੈਠੀ ਆ ਕਿ ਮੈਨੂੰ ਮਿਲਣਾ ਮਿਲਣਾ। ਇਹ ਵੇਖਣਗੀਆਂ ਮੂੰਹ ਚੁੱਕ ਕੇ ਜਿੱਦਣ ਉਹ ਵੇਚ ਵੱਟ ਕੇ ਤੇ ਆਪਣੇ ਪਿੰਡ ਨਿਕਲ ਗਿਆ, ਫੇਰ ਇਹਨਾਂ ਨੂੰ ਪਤਾ ਲੱਗੂ ਕਿ ਸਾਨੂੰ ਵਾਕਿਆ ਕੋਈ ਸਿਆਣਾ ਕਹਿੰਦਾ ਸੀ।